ਸਾਡੇ ਡਾਕਟਰ PhD ਵੀ ਹੈਗੇ ਆ, ENGINER ਵੀ ਹੈਗੇ ਸਾਡੇ ਪਿੰਡ ਦੇ। ਤੁਹਾਨੂੰ ਕਲਾਕਾਰ ਵਾਰਸ ਉਹਨਾਂ ਦਾ ਤੁਸੀਂ ਜਾਣਦੇ ਹੀ, ਸਾਰੀ ਦੁਨੀਆ ਵਰਲਡ ਹੀ ਜਾਣਦਾ ਪਿਆ ਇਸ ਵੇਲੇ, ਵਰਲਡ ਲੈਵਲ 'ਤੇ ਉਹਨਾਂ ਦਾ ਤਾਂ ਕੰਮ ਚੱਲਦਾ ਹੈ। ਅਤੇ ENGINER ਵੀ ਸਾਡੇ ਪੈਦਾ ਹੋਏ ਦੋ ਤਿੰਨ, ਅਤੇ ਆਪਣੇ PhD ਵਾਲੇ ਡਾਕਟਰ ਵੀ ਹੈਗੇ ਸਾਡੇ। ਹਾਂਜੀ।
ਤੇ ਕਾਫੀ ਨਾਮਨਾ ਖੱਟਿਆ ਪਿੰਡ ਨੇ, ਪਿੰਡ ਦੇ ਵਿੱਚੋਂ ਬੜੇ ਵਧੀਆ ਜਿਹੜੇ ਪੜ੍ਹ ਲਿਖ ਕੇ ਬਾਹਰ ਵੀ ਨੌਜਵਾਨ ਗਏ ਨੇ, ਤੇ ਜਿਹੜੇ ਯੂਥ ਹੁਣ ਬਾਹਰ ਜਾ ਰਹੇ ਆ ਉਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਹੁਣ ਇੱਧਰ ਕੰਮ ਹੈ ਨਾ, ਜੂਸ ਦਾ ਬਾਹਰ ਜਾਊਗਾ ਜੀ। ਇੱਥੇ ਨੌਕਰੀਆਂ ਕਿੱਥੇ ਆ ਜੀ?
ਨਹੀਂ, ਕੰਮ ਤਾਂ ਹੈਗਾ ਜੀ।
ਇੱਥੇ ਪ੍ਰਾਈਵੇਟ ਵਾ। ਉਹ ਜਿਹੜਾ 10 3 ਲੱਖ ਰੁਪਏ ਲੈਂਦਾ, ਉਹ ਕਿੱਥੇ ਉਹ 10-12 ਹਜ਼ਾਰ ਨਾਲ ਖਰਚਾ ਉਹਦਾ ਚੱਲ ਜੂਗਾ ਜੀ? ਕਿੱਥੇ ਚੱਲਦਾ? ਨਹੀਂ ਚੱਲਦਾ ਉਹਦਾ, ਕਿਉਂਕਿ ਹੁਣ ਤਾਂ ਉਹਨੂੰ ਆਪਣਾ ਕਰਨਾ 10-12 ਹਜ਼ਾਰ ਨਾਲ ਤਾਂ ਬਸ ਰੋਟੀ ਰੋਜੀ ਚੱਲਦੀ ਮਾੜੀ ਮੋਟੀ, ਜੇ ਬੱਚੇ ਸੈੱਟ ਕਰਨੇ ਨਹੀਂ ਹੁੰਦੇ। ਹਾਂਜੀ।
ਤੇ ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ?
ਜੂਸ ਤਾਂ ਜੀ ਹੁਣ ਕੰਮ ਕਰੇ ਆਪਣਾ ਤਦੇ ਕੁਝ ਕਰੂਗਾ, ਨਹੀਂ ਤਾਂ ਬਸ ਇੱਥੇ ਜੋਗਾ ਰਹਿ ਜਾਊਗਾ ਜੂਸ ਨੇ ਤਾਂ। ਨਹੀਂ ਤਾਂ ਤੁਸੀਂ ਦੇਖ ਹੀ ਲਿਆ ਆ, ਰੋਜ਼ ਨਵੇਂ ਨਵੇਂ ਤਾਂ ਕੰਮ ਚੱਲਦਾ ਹੀ ਆ।
ਜਿਹੜਾ ਨਸ਼ਿਆਂ 'ਚ ਰੁਝਾਨ ਵੱਧ ਗਿਆ ਤੇ ਕਿਵੇਂ ਦੇਖਦੇ ਹੋ ਕਿ ਤੁਹਾਡੇ ਪਿੰਡ 'ਚ ਕੋਈ